ਹਾਈ ਸਿਰੀਰਾਗ ਮਹੱਲਾ ਪਹਿਲਾ RAM ਨਾਮ ਮਨ ਬੀਦਿਆ ਅਵਰਕੇ ਕਰੀ ਵਿਚਾਰ ਸ਼ਬਦ ਸੁਰਤ ਸੁਖ ਉਪਜੈ ਪ੍ਰਭ ਰਾਤੋ ਸੁਖਸਾਰ ਜਿਉਂ ਭਾਵੈ ਤਿਉਂ ਰਾਖ ਤੂੰ ਮੈਂ ਹਰ ਨਾਮ ਆਧਾਰ ਮੰਨ ਰੀ ਸਾਚੀ ਖਸਮਰ ਜਾਇ ਜਿਨ ਤਨ ਮਨ ਸਾਜ ਸ਼ਿੰਗਾਰਿਆ ਿਸ ਸੇਤੀ ਲਿਵ ਲਾਇ ਰਹਾ ਤਨ ਬੈ ਸੰਤਰ ਹੋਮੀਐ ਇਕ ਰਤੀ ਤੋਲ ਕਟਾਈ ਤਨ ਮਨ ਸਮਧਾ ਜੀ ਕਰੀ ਹਨ ਦਿਨ ਅਗਨ ਜਲਾਏ ਹਰ ਨਾਮੈ ਤੁਲ ਨਾ ਪੁਜਈ ਜੇ ਲਖ ਕੋਟੀ ਕਰਮ ਕਮਾਈ ਅਰਧ ਸਰੀਰ ਕਟਾਈਐ ਸਿਰ ਕਰਵਤ ਧਰਾਏ ਤਨ ਹੈ ਮੰਚਲ ਗਾਲੀਐ ਈ ਮੰਨਤੇ ਰੋਗ ਨਾ ਜਾਏ ਹਰ ਨਾਮੈ ਤੁਲ ਨਾ ਪੁਜਈ ਸਭ ਡਿੱਠੀ ਠੋਕ ਵਜਾਈ ਕੰਚਨ ਕੇ ਕੋਟ ਦਤ ਕਰੀ ਬਹੁ ਹੈ ਵਰ ਗੈ ਵਰਦਾਨ ਭੂਮ ਦਾਨ ਗਉਆਂ ਕਣੀ ਭੀ ਅੰਤਰ ਗਰਭ ਗਮਾਨ RAM ਨਾਮ ਮਨ 베ਦਿਆ ਗੁਰ ਦੀਆ ਸਚ ਦਾਨ ਮਨ ਹਟ ਬੁੱਧੀ ਕੇ ਤੀਆਂ ਕੇਤੇ 베ਦ ਵਿਚਾਰ ਇਤੇ ਵੰਦਨ ਜੀ ਕੇ ਗੁਰਮਖ ਮੋਖ ਦਵਾਰ ਸੱਚੋ ਹੋ ਰੈ ਸਭ ਕੋ ਉਪਰ ਸੱਚ ਆਚਾਰ ਸਭ ਕੋ ਊਚ ਆਖੀਐ ਨੀਚ ਨਾ ਦੀਸੈ ਕੋਈ ਇਕ ਨੈ ਭਾਂਡੇ ਸਾਜੈ ਇਕ ਚਾਨਣ ਤਿਹ ਲੋਏ ਕਰਮ ਮਿਲੈ ਸੱਚ ਪਾਈਐ ਤੁਰ ਬਖਸ਼ਨਾ ਮਿਟੈ ਕੋਈ ਸਾਧ ਮਿਲੈ ਸਾਧੂ ਜਨੈ ਸੰਤੋਖ ਵਸੈ ਗੁਰੁ ਭਾਈ ਇਕਾਥ ਕਥਾ ਵਿਚਾਰੀਐ ਜੇ ਸਤਿਗੁਰ ਮਾਹੀ ਸਮਾਈ ਪੀ ਅੰਮ੍ਰਿਤ ਸੰਤੋਖਿਆ ਦਰਗਹਿ ਪੈਦਾ ਜਾਇ ਕਟਕਟ ਵਾਜੈ ਕਿੰਗਰੀ ਅਨ ਦਿਨ ਸ਼ਬਦ ਸੁਭਾਈ ਵਿਰਲੇ ਕੋ ਸੋਜੀ ਪਈ ਗੁਰਮਖਿ ਮਨ ਸਮਝਾਈ ਨਾਨਕ ਨਾਮ ਨਾ ਵਿਸਰੇ ਛੂਟੈ ਸ਼ਬਦ ਕਮਾਈ ਸਿਰੀ ਰਾਗ ਮਹੱਲਾ ਪਹਿਲਾ ਚਿੱਤੇ dissਹਿ ਧੌਲ ਹਰ ਬੱਗੇ ਬੰਕ ਦਵਾਰ ਕਰਮਨ ਖੁਸ਼ੀ ਉਸਾਰਿਆ ਦੂਜੈ ਹੀਤ ਪਿਆਰ ਅੰਦਰ ਖਾਲੀ ਪ੍ਰੇਮ ਬਿਨ ਤਹਿ ਢੇਰੀ ਤਨਸ਼ਾਰ ਭਾਈ ਰੇ ਤਨ ਧਨ ਸਾਥ ਨਾ ਹੋਏ RAM ਨਾਮ ਤਨ ਨਿਰਮਲੋ ਗੁਰਦਾਤ ਕਰੇ ਪ੍ਰਭ ਸੋਏ ਰਹਾਉ ਰਾਮ ਨਾਮ ਧਨ ਨਿਰਮਲੋ ਜੇ ਦੇਵ ਹੈ ਦੇਵਨ ਹਾਰ ਆਗੈ ਪੂਛ ਨਾ ਹੋਵੇ ਜਿਸ ਬੇਲੀ ਗੁਰ ਕਰਤਾਰ ਆਪ ਛਡਾਈ ਛੁੱਟੀ ਐ ਆਪੇ ਬਖਸ਼ਣ ਹਾਰ ਮਨ ਮੁਖ ਜਾਣੈ ਆਪਣੀ ਧੀਆ ਪੁੱਤ ਸੰਜੋਗ ਨਾਰੀ ਦੇਖ ਵਿਗਾਸੀਐ ਨਾਲੇ ਹਰਖ ਸੋਸੋਗ ਗੁਰਮਖ ਸ਼ਬਦ ਰੰਗਾਵਲੇ ਐਹਨਸ ਹਰ ਰਸ ਭੋਗ ਚਿੱਤ ਚੱਲੇ ਬਿਤ ਜਾਵਣੂ ਸਾਕਤ ਡੋਲ ਡੁਲਾਈ ਬਾਹਰ ਢੂੰਡ ਵਿਗੁਚੀ ਐ ਘਰਮ ਹੈ ਵਸਤ ਸੁਥਾਈ ਮਨ ਮੁਖ ਹੋ ਮੈਂ ਕਰਮਸੀ ਗੁਰਮ ਕਪੱਲੇ ਪਾਈ ਸਾਕਤ ਨਿਰਗੁਣ ਆਰਿਆ ਆਪਣਾ ਮੂਲ ਪਛਾਨ ਰਕਤ ਬਿੰਦ ਕਾ ਇਹੋ ਤਨੁ ਅਗਨੀ ਪਾਸ ਪੇਰਾਨ ਪਮਣ ਕੈ ਵਸ ਦਿਹੋਰੀ ਮਸਤਕ ਸਚ ਨੀਸ਼ਾਨ ਬਹੁਤਾ ਜੀਵਨ ਮੰਗੀਐ ਮੂਆ ਨਾ ਲੋੜੈ ਕੋਈ ਸੁਖ ਜੀਵਨ ਤਿਸ ਆਖੀਐ ਜਿਸ ਗੁਰਮਖ ਵਸਿਆ ਸੋਇ ਨਾਮਿ ਮਿਹੂਨੇ ਕਿਆ ਗਣੀ ਜਿਸ ਹਰ ਗੋਰੇ ਦਰਸ ਨਾ ਹੋਈ ਜਿਉ ਸੁਪਨੈ ਨਿਸ ਭੁੱਲੀਐ ਜਬ ਲਗ ਨਿੰਦਰਾ ਹੋਈ ਇਉ ਸਰਪਨ ਕੈ ਵਸ ਜਿੜਾ ਅੰਤਰਹੁ ਮੈ ਦੁਈ ਗੁਰਮਤ ਹੋਏ ਵਿਚਾਰੀਐ ਸੁਪਨਾ ਇਹੋ ਜਗ ਲੋਈ ਅਗਨ ਮਰੈ ਜਲ ਪਾਈਐ ਜੋ ਬਾਰਕ ਦੂਦੈ ਮਾਇ ਬਿਨ ਜਲ ਕਮਲ ਸੋ ਨਾ ਥੀਐ ਬਿਨ ਜਲ ਮੀਨ ਮਰਾਈ ਨਾਨਕ ਗੁਰਮੁਖ ਹਰਿ ਰਾਸ ਮਿਲੈ ਜੀਵਾ ਹਰ ਗੁਣ ਗਾਈ ਸ੍ਰੀ ਰਾਗ ਮਹੱਲਾ ਪਹਿਲਾ ਡੂੰਗਰ ਦੇਖ ਡਰਾਵਣੂ ਈੜਾ ਡਰਿਆਸ ਉਚੋ ਪਰਬਤ ਗਾਖੜੋ ਨਾ ਪੌੜੀ ਤੇ ਤਤਾਸ ਗੁਰਮਖ ਅੰਤਰ ਜਾਣਿਆ ਗੁਰ ਮੇਲੀ ਤਰੀਆਸ ਭਾਈ રે ਪਵਜਨ ਬਿਕਮ ਡਰਾਉ ਪੂਰਾ ਸਤਗੁਰ ਰਸ ਮੇਲੈ ਗੁਰਤਾਰੇ ਹਰਨਾਮ ਰਹਾਉ ਚੱਲਾ ਚੱਲਾ ਜੀ ਕਰੀ ਜਾਣਾ ਚੱਲਣ ਹਾਰ ਜੋ ਆਇਆ ਸੋ ਚੱਲ ਸੀ ਅਮਰ ਸੋ ਗੁਰ ਕਰਤਾਰ ਪੀ ਸੱਚਾ ਸਲਾਹਣਾ ਸੱਚੈ ਥਾਨ ਪਿਆਰ ਦਰ ਕਰ ਮਹਿਲਾ ਸੋਹਣੀ ਪੱਕੇ ਕੋਟ ਹਜ਼ਾਰ ਹਸਤੀ ਕੋੜੇ ਪਖਰੇ ਲਸ਼ਕਰ ਲੱਖ ਆਪਾਰ ਕਿਸ ਹੀ ਨਾਲ ਨਾ ਚੱਲਿਆ ਖਪ ਖਪ ਮੋਏ ਅਸਾਰ ਸੋਇ ਨਾ ਰੂਪਾ ਸੰਚੀਐ ਮਾਲ ਜਾਲ ਜੰਜਾਲ ਸਭ ਜਗ ਮਹਿ 도ਹੀ ਫੇਰੀਐ ਬਿਨ ਨਾਮੈ ਸਿਰ ਕਾਲ ਪਿੰਡ ਪੜੈ ਜੀਉ ਖੇਲਸੀ ਵੱਦ ਫੈਲੀ ਕਿਆ ਹਾਲ ਪੁੱਤਾਂ ਦੇਖ ਵਿਗਸੀਐ ਨਾਰੀ ਸੀਜ ਪਧਾਰ ਚੋਆ ਚੰਦਨ ਲਾਈਐ ਕਾਪੜ ਰੂਪ ਸ਼ਿੰਗਾਰ ਖੇਉ ਖੇਰ ਲਾਈਐ ਛੋੜ ਚੱਲੈ ਘਰਬਾਰ ਮੈਂ ਹਰ ਮਲੂਕ ਕਹਾਈ ਐ ਰਾਜਾ ਰਾਓ ਕੇ ਖਾਨ ਚੌਧਰੀ ਰਾਓ ਸਦਾਈ ਐ ਜਲ ਬਲੀਐ ਅਭਮਾਨ ਮਨ ਮੁਖ ਨਾਮ ਵਸਾਰਿਆ ਜਿਉ ਡਬ ਦਦਾ ਕਾਨ ਹਉ ਮੈਂ ਕਰ ਕਰ ਜਾਏ ਸੀ ਜੋ ਆਇਆ ਜਗ ਮਾਹੀ ਸਭ ਜਗ ਕਾਜਲ ਕੋਠੜੀ ਤਨ ਮਨ ਦੇ ਸਵਾਹੀ ਗੁਰ ਰਾਕੇ ਸੀ ਨਿਰਮਲੇ ਸ਼ਬਦ ਧੰਨਿਵਾਰੀ ਪਾਹੀ ਨਾਨਕ ਤਰੀਐ ਸਚ ਨਾਮ ਸਿਰ ਛਾਹ ਪਾਤਸ਼ਾਹ ਮੈਂ ਹਰ ਨਾਮ ਨਾ ਵਿਸਰੈ ਹਰ ਨਾਮ ਰਤਨ ਵਿਸਾਹ ਮਨ ਮੁਖ ਭੌਜਲ ਪਚ ਮੋਏ ਗੁਰਮੁਖ ਤਰੇ ਅਥਾਹ ਸ੍ਰੀ ਰਾਗ ਮਹੱਲਾ ਪਹਿਲਾ ਘਰ ਦੂਜਾ ਮਕਾਮ ਕਰ ਘਰ ਬੈ ਸੁਣਾ ਨਿਤ ਚਲਣੈ ਕੀ ਧੋਖ ਮਕਾਮ ਤਾਂ ਪਰ ਜਾਣੀਐ ਜਾ ਰਹਾ ਨਹੀਂ ਚੱਲ ਲੋਕ ਦੁਨੀਆਂ ਕੈਸ ਮੁਕਾਮੀ ਕਰ ਸਿਦਕ ਕਰਨੀ ਖਰਚ ਬੰਦੋ ਲਾਗ ਰਹੋ ਨਾ ਮੇਰਾ ਹਾਉ ਜੋਗੀ ਤਾ ਆਸਣ ਕਰ ਬਹਿ ਮੁੱਲਾ ਬਹਿ ਮੁਕਾਮ ਪੰਡਤ ਵਖਾਣ ਹੈ ਪੂਥੀਆਂ ਸਿਧ ਬਹਿ ਦੇਵ ਸੁਥਾਨ ਸੁਰ ਸਿਧ ਗਣ ਗੰਧਰਬ ਮਨ ਜਨ ਸੇਖ ਪੀਰ ਸਲਾਰ ਦਰ ਕੂਚ ਕੂਚਾ ਕਰ ਗਏ ਅਵਰੇ ਪੇ ਚੱਲਣ ਹਾਰ ਸੁਲਤਾਨ ਖਾਨ ਮਲੂਕ ਉਮਰੀ ਗਏ ਕਰ ਕਰ ਕੂਚ ਕੜੀ ਮੋਹਤ ਕੇ ਚੱਲਣਾ ਦਿਲ ਸਮਝ ਤੂੰ ਪੇ ਪਹੂ ਚ ਸ਼ਬਦਾ ਮਾਹਿ ਵਿਖਾਣੀਐ ਵਿਰਲਾ ਤਾਂ ਬੂਝੈ ਕੋਈ ਨਾਨਕ ਵਿਖਾਣੈ ਬੀਨਤੀ ਜਲ ਤਲ ਮਹੀ ਅਲਸੋਈ ਅੱਲਾਹ ਲਖ ਅਗੰਮ ਕਾਦਰ ਕਰਨ ਹਾਰ ਕਰੀਮ ਸਭ ਦੁਨੀਆ ਆਵਣ ਜਾਵਣੀ ਮਕਾਮ ਏਕ ਰਹੀਮ ਮਕਾਮ ਤਿਸਨੋਂ ਆਖੀਐ ਜਿਸ ਸਿਸ ਨਾ ਹੋਵੀ ਲੇਖ ਅਸਮਾਨ ਤਰਤੀ ਚੱਲਸੀ ਮੋਕਾਮ ਉਹੀ ਏਕ ਦਿਨ ਰਵ ਚੱਲੈ ਨਿਸਸਸ ਚੱਲੈ ਤਾਰਕਾ ਲਖ ਪਲੋਏ ਮਕਾਮ ਉਹ ਹੀ ਕਹ ਨਾਨਕਾ ਸਚ ਬਗਉ